ਆਹ।
ਹਾਂ, ਇੱਕ ਸਾਈ ਵਾਲਾ ਦੋਨੇ ਆ, ਇੱਕ ਗਿਆਰਾਂ ਹਜ਼ਾਰ ਵਾਲੀ ਦਾ ਦੋਨੇ ਲਿਆ, ਇਹਨਾਂ ਨੂੰ ਉਡਾਉਨੇ ਅੱਜ। ਅੱਜ ਵੇਹਣੇ ਆ, ਅੱਜ ਕੱਢਿਆਂਗੇ, ਤਿੰਨ ਚਾਰ ਕੱਢਾਂਗੇ।
ਆ ਪਤਾ ਲੱਗ ਜੀ।
ਹਾਂ, ਆ ਛੱਡਦੀ ਦੋ ਤੇ ਇੱਕ ਆ।
ਆਹ ਛੱਡ ਦਈਏ ਪਹਿਲਾਂ ਸਾਈ, ਆਹ ਛੱਡੀਏ ਸਾਈ ਵਾਲਾ।
ਹੈਂ, ਛੱਡ ਦੇ, ਛੱਡ ਦੇ ਸਾਈ ਵਾਲਾ। ਐਨੂੰ ਵੀ ਛੱਡ ਦੇ, ਵੇਹਣੇ ਅੱਜ। ਖੜ ਜਾ, ਰੋਕ ਕੇ ਛੱਡੀ ਇਹਨੂੰ, ਰੋਕ ਕੇ ਛੱਡੀ।
ਆ ਉਹਦਾ ਉਹ ਉਹਦਾ ਬੱਚਾ ਹੈ ਨਾ ਜਿਹੜੀ ਸਾਧੂ ਵਾਲੇ ਦਿੱਤੀ ਸੀ।
ਹਾਂ ਹਾਂ ਹਾਂ, ਉਹਦਾ ਨਹੀਂ, ਇਹ ਉਹਦਾ ਜੋਗੇ ਲੈ ਲਈ ਆ।
ਜੋਗੇ ਤਾਂ
ਹੂੰ, ਨੌ ਇਹ ਸਾਫ਼ ਕਰਦਾ ਕਰਨਾ ਤਾਂ ਅੱਬਲ ਤਾਂ ਧੋਈ ਦਿਆ ਕਰਾਂਗੇ ਨਾ ਇਹ। ਓਏ,
ਗਏ ਚੜ ਗਿਆ ਤਾਂ।
ਕਮੈਂਟ ਬਹੁਤ ਆਈ ਜਾਂਦੇ ਸੀਗੇ ਇਹਦੇ ਬੱਚੇ ਬਾਰੇ, ਇਹਦੇ ਇਹਦੇ ਕਮੈਂਟ ਬਹੁਤ ਆਏ ਵੀ ਬਈ ਬੱਚਾ ਦੱਸਿਓ, ਵੀ ਬੱਚਾ ਵਿਖਾਇਓ।
ਹੂੰ। ਕਿੰਨੇ ਬੱਚੇ ਇਹਦੇ?
ਇਹਦੇ ਆਪਣੇ ਕੋਲ ਤਿੰਨ ਚਾਰ ਆ। ਦੇਖੋ ਭਰਾ, ਅੱਖਾਂ ਵੇਖੋ, ਦੋਵਾਂ 'ਚ ਤੀਰ ਪੈਂਦੇ ਆ ਅੱਖਾਂ 'ਚ, ਤੇ ਅੱਖਾਂ ਸੱਪ ਵਾਂਗੂ ਆ ਦੋਨੇ, ਤੇ ਦੋਨਾਂ ਅੱਖਾਂ 'ਚ ਹੀ ਤੀਰ ਪੈਂਦੇ।